ਤੇ ਅਗਲੀ ਖਬਰ ਦੇ ਵੱਲ ਵਧੀਏ, ਗੱਲ ਕਰੀਏ ਡੇਰਾ ਸਿਰਸਾ ਮੁਖੀ ਦੀ। ਕਹਿੰਦੇ ਚੋਣਾਂ ਤੇ ਫਰਲੋ ਨਾਲੋਂ ਨਾਲ ਹੀ ਚੱਲਦੀ ਹੈ ਤੇ ਸਿਆਸੀ ਮਿਹਰਬਾਨੀਆਂ ਦੇ ਬਿਨਾਂ ਇਹ ਕਿੱਥੇ ਚੀਜ਼ਾਂ ਤੁਹਾਨੂੰ ਪਤਾ ਹੀ ਹੈ ਵਰਕ ਕਰਦੀਆਂ ਨੇ, ਕੰਮ ਕਰਦੀਆਂ
ਇੱਕੀ ਦਿਨਾਂ ਦੀ ਫਰਲੋ ਮਿਲੀ ਹੈ ਜੀ ਡੇਰਾ ਸਿਰਸਾ ਮੁਖੀ ਨੂੰ।
ਨੇ। ਜੀ ਜੀ।
ਹਰਿਆਣੇ 'ਚ ਚੋਣਾਂ ਨੇ ਤੇ ਚੋਣਾਂ ਤੋਂ ਪਹਿਲਾਂ ਬਾਬਾ ਬਾਹਰ, ਇਹ ਪਹਿਲਾ ਮੌਕਾ ਨਹੀਂ ਹੈ।
ਹੂੰ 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 ਹੂੰ
ਇਸ ਤੋਂ ਪਹਿਲਾਂ ਪੰਜਾਬ 'ਚ ਹੋਣ, ਹਿਮਾਚਲ 'ਚ ਹੋਣ, ਰਾਜਸਥਾਨ 'ਚ ਹੋਣ, ਹਰਿਆਣੇ 'ਚ ਹੋਣ, ਪੰਚਾਇਤੀ ਚੋਣਾਂ ਹੋਣ, ਨਗਰ ਨਿਗਮ ਹੋਣ, ਵਿਧਾਨ ਸਭਾ ਹੋਣ, ਡੇਰਾ ਸਿਰਸਾ ਮੁਖੀ ਬਾਹਰ।
ਹੂੰ ਉੱਤਰ ਪ੍ਰਦੇਸ਼ 'ਚ। ਹੂੰ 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 ਹੂੰ
ਮਤਲਬ ਮਿਹਰਬਾਨੀ ਇੰਨੀ ਹੈ ਉਹਦੇ ਤੇ ਕਿਆ ਮਤਲਬ ਦਸਵੀਂ ਪੈਰੋਲ ਆ ਉਸਨੂੰ,
ਹੂੰ ਜੀ ਜੀ।
ਤੇ ਤੁਸੀਂ ਅੰਦਾਜ਼ਾ ਲਾ ਲਓ, ਔਰ ਉਹ ਵੀ ਚਾਲੀ ਦਿਨਾਂ ਦੀ, ਕਦੇ ਪੰਜਾਹ ਦਿਨਾਂ ਦੀ, ਕਦੇ ਇੱਕੀ ਦਿਨਾਂ ਦੀ, ਕਦੇ ਤੀਹ ਦਿਨਾਂ ਦੀ।
ਹੂੰ
ਤੇ ਜਿਹੜੇ ਕੰਮ ਲਈ ਬਾਹਰ ਲਿਆਂਦਾ, ਤੁਸੀਂ ਕਿਹਾ ਕਿ ਡੇਰਾ ਸਿਰਸਾ ਮੁਖੀ ਲਈ ਚੋਣਾਂ ਤੇ ਫਰਲੋ ਨਾਲੋਂ ਨਾਲ ਚੱਲਦੀ ਆ, ਇਹਦਾ ਮਤਲਬ ਜਿਹੜੇ ਚੋਣ ਪ੍ਰਚਾਰ ਲਈ ਲਿਆਂਦਾ ਸੀ ਉਹਨੇ ਆਉਂਦੇ ਹੀ ਕੰਮ ਕਰਤਾ।
ਹੂੰ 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 ਜੀ ਜੀ।
ਕੱਲ ਲੰਘੀ ਸਵੇਰ ਭਾਰਤੀ ਸਮੇਂ ਅਨੁਸਾਰ ਮੰਗਲਵਾਰ ਦੀ ਸਵੇਰੇ ਸੁਨਹਿਰੀ ਜੇਲ੍ਹ ਚੋਂ ਬਾਬਾ ਬਾਹਰ ਆਇਆ ਤੇ ਬਾਹਰ ਨਿਕਲ ਕੇ ਸਿੱਧਾ ਉੱਤਰ ਪ੍ਰਦੇਸ਼ ਤੇ ਯੂਪੀ ਦੇ ਬਾਗਪਤ ਦੇ ਬਰਨਾਵਾ ਆਪਣੇ ਆਸ਼ਰਮ 'ਚ ਪਹੁੰਚਿਆ ਤੇ ਪਹੁੰਚਦੇ ਹੀ ਤੇਈ ਕੁ ਸਕਿੰਟ ਦੀ ਇੱਕ ਵੀਡੀਓ ਜਾਰੀ ਕੀਤੀ।
ਹੂੰ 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 ਠੀਕ ਹੈ ਜੀ।
ਤੇ ਉਸ ਵੀਡੀਓ ਦੇ ਵਿੱਚ ਉਚੇਚੇ ਤੌਰ ਤੇ ਕਿਹਾ, ਗੌਰ ਕਰਿਓ ਸੀ, ਪਿਆਰੀ ਸਾਧ ਸੰਗਤ ਜੀ, ਮੈਂ ਤੁਹਾਡੇ ਦਰਸ਼ਨਾਂ ਲਈ ਫਿਰ ਤੋਂ ਹਾਜ਼ਰ ਹਾਂ।
ਹੂੰ ਠੀਕ ਹੈ।
ਤੁਸੀਂ ਆਪੋ ਆਪਣੇ ਘਰਾਂ 'ਚ ਹੀ ਰਹਿਣਾ, ਕਿਸੇ ਨੇ ਇੱਥੇ ਨਹੀਂ ਆਉਣਾ।
ਠੀਕ ਹੈ।
ਜਿਵੇਂ ਹੀ ਸੇਵਾਦਾਰ ਜ਼ਿੰਮੇਵਾਰ ਤੁਹਾਨੂੰ ਦੱਸਣ, ਤੁਸੀਂ ਉਸੇ ਹਿਸਾਬ ਨਾਲ ਸੇਵਾ ਕਰਨਾ ਜੀ।
ਠੀਕ ਹੈ ਜੀ।
ਸਭ ਨੂੰ ਮੇਰੇ ਵੱਲੋਂ ਅਸ਼ੀਰਵਾਦ।
ਠੀਕ ਹੈ।
ਹੁਣ ਇਹ ਤੇਈ ਸਕਿੰਟ ਦੀ ਵੀਡੀਓ ਦੇ ਵਿੱਚ ਬਾਬਾ ਕਹਿੰਦਾ ਕਿ ਜਿਵੇਂ ਹੀ ਸੇਵਾਦਾਰ ਜ਼ਿੰਮੇਵਾਰ ਤੁਹਾਨੂੰ ਦੱਸਣ, ਤੁਸੀਂ ਉਸੇ ਹਿਸਾਬ ਨਾਲ ਸੇਵਾ ਕਰਨਾ ਜੀ।
ਦੱਸਣ, ਬਿਲਕੁਲ। ਹੂੰ
ਜਿਹੜੀ ਸੇਵਾ ਲਈ ਬਾਬੇ ਨੂੰ ਬਾਹਰ ਲਿਆਂਦਾ, ਬਾਬੇ ਨੇ ਉਹ ਸੇਵਾ ਦਾ ਪ੍ਰਮਾਣ ਆਪਣੇ ਸ਼ਰਧਾਲੂਆਂ ਨੂੰ ਦੇਤਾ ਕਿ ਤੁਹਾਨੂੰ ਸਾਡੇ ਸਥਾਨਕ ਵਿੰਗ ਵਾਲੇ ਬੰਦੇ ਦੱਸਣਗੇ, ਉੱਥੇ ਜਾ ਕੇ ਮੋਹਰ ਲਾ ਆਇਓ।
ਹੂੰ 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 ਦੇਤਾ ਦੇਤਾ। ਹੂੰ ਹੂੰ
ਹੁਣ ਇੱਕ ਹੋਰ ਪਹਿਲੂ ਦੇਖੋ, ਜਦੋਂ ਲੋਕ ਸਭਾ ਚੋਣਾਂ ਸੀ, ਬਾਬਾ ਚੌਦਾਂ ਦਿਨਾਂ ਦੀ ਪੈਰੋਲ ਮੰਗ ਰਿਹਾ ਸੀ।
ਜੀ। ਹਾਂਜੀ ਹਾਂਜੀ।
ਉਹਨਾਂ ਦਿਨਾਂ 'ਚ ਅਦਾਲਤ ਨੇ ਸਖਤੀ ਦਿਖਾਈ ਵੀ ਕੋਈ ਪੈਮਾਨਾ, ਕੋਈ ਸਿਸਟਮ ਤਾਂ ਬਣਾ ਲਓ,
ਹੂੰ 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 ਹੂੰ
ਹੈ ਨਾ, ਕੀ ਬਾਕੀਆਂ ਨੂੰ ਵੀ ਇਦਾਂ ਹੀ ਪੈਰੋਲ ਦਿੰਦੇ ਹੋ, ਕਿ ਇਹ ਜਿਹੇ ਕੈਦੀਆਂ ਨੂੰ ਹੋਰਾਂ ਨੂੰ ਵੀ ਇੰਨੀ ਪੈਰੋਲ ਮਿਲਦੀ ਹੈ?
ਹੂੰ
ਉਹ ਸਾਰੇ ਹਵਾਲੇ ਨਾਲ ਇਹਨਾਂ ਤੇ ਥੋੜਾ ਜਿਹਾ ਦਬਦਬਾ ਬਣਿਆ ਤੇ ਪੈਰੋਲ ਨਹੀਂ ਦਿੱਤੀ।
ਹੂੰ ਹੂੰ ਨਹੀਂ ਦਿੱਤੀ, ਹਾਂਜੀ।
ਪਰ ਦੋ ਦਿਨ ਪਹਿਲਾਂ ਦੋ ਦਿਨ ਪਹਿਲਾਂ ਪੰਜਾਬ ਹਰਿਆਣਾ ਹਾਈ ਕੋਰਟ ਨੇ ਹਰਿਆਣਾ ਸਰਕਾਰ ਨੂੰ ਫਿਰ ਕਿਹਾ ਕਿ ਤੁਸੀਂ ਗੁਰਮੀਤ ਸਿੰਘ ਰਾਮ ਰਹੀਮ ਨੂੰ ਸੋਚ ਸਮਝ ਕੇ ਪੈਰੋਲ ਦਿਓ,
ਜੀ। ਹੂੰ ਜੀ ਬਿਲਕੁਲ।
ਤੇ ਇਹਨਾਂ ਨੇ ਹੁਣ ਇੱਕੀ ਦਿਨਾਂ ਦੀ ਪੈਰੋਲ ਦੇ ਦਿੱਤੀ। ਬਿਲਕੁਲ ਪ੍ਰਵੀਨ ਜੀ, ਇਹਨਾਂ ਨੇ ਮੈਨੂੰ ਲੱਗਦਾ ਪੰਜਾਬ ਹਰਿਆਣਾ ਹਾਈ ਕੋਰਟ ਦੇ ਹੁਕਮਾਂ ਨੂੰ ਜ਼ਿਆਦਾ ਹੀ ਗੌਰ ਨਾਲ ਮੰਨਿਆ, ਕਿਉਂਕਿ ਉਹਨਾਂ ਨੇ ਕਿਹਾ ਕਿ ਸੋਚ ਸਮਝ ਕੇ ਪੈਰੋਲ ਦਿਓ, ਕਹਿੰਦੇ ਪੂਰੀ ਸੋਚ ਸਮਝ ਕੇ ਦਿੱਤੀ ਹੈ।
ਹੂੰ ਹੂੰ ਹੂੰ
ਇਹ ਕਿਉਂਕਿ ਵੋਟਾਂ ਨੂੰ ਧਿਆਨ 'ਚ ਰੱਖ ਕੇ ਦਿੱਤੀ, ਅਗਲੇ ਨੇ ਤਾਂ ਸੋਚ ਸਮਝ ਕੇ ਫੈਸਲਾ ਲਿਆ ਨਾ, ਤੇ ਉਹਨਾਂ ਨੇ ਫੈਸਲਾ ਲਿਆ।
ਹੂੰ, ਹੂੰ, ਹੂੰ। ਹੂੰ, ਹੂੰ, ਹੂੰ।
ਹੁਣ ਇਹ ਦਸਵੀਂ ਵਾਰ ਪੈਰੋਲ ਹੈ, ਤੇ ਜਦੋਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਸ ਅਗਸਤ ਨੂੰ ਹਾਈ ਕੋਰਟ ਪਹੁੰਚੀ ਸੀ ਇਸੇ ਡੇਰਾ ਸਿਰਸਾ ਮੁਖੀ ਦੀ ਪੈਰੋਲ ਦਾ ਵਿਰੋਧ ਕਰਨ ਲਈ, ਤੇ ਉਹਨਾਂ ਦੀ ਪਟੀਸ਼ਨ ਇਹ ਕਹਿ ਕੇ ਖਾਰਜ ਕੀਤੀ ਗਈ ਕਿ ਵੀ ਇਹ ਤਾਂ ਸਰਕਾਰ ਦਾ ਮਾਮਲਾ, ਸਰਕਾਰ ਨੇ ਦੇਖਣਾ, ਇਹ ਅਧਿਕਾਰ ਖੇਤਰ ਸੂਬੇ ਦੀ ਸਰਕਾਰ ਦਾ ਹੁੰਦਾ, ਤੇ ਸੂਬੇ ਦੀ ਸਰਕਾਰ ਮਿਹਰਬਾਨ ਹੈ ਕਿਉਂਕਿ ਅਗਲਾ ਉਹਨਾਂ ਲਈ ਵੋਟਾਂ ਲਿਆਉਂਦਾ ਰਿਹਾ।
ਹੂੰ। ਹੂੰ। ਹੂੰ, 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 ਹੂੰ। ਹੂੰ।
ਦੋ ਹਜ਼ਾਰ ਚੌਦਾਂ ਦੇ ਵਿੱਚ ਭਾਜਪਾ ਦਾ ਸਮਰਥਨ ਕੀਤਾ ਤੇ ਭਾਜਪਾ ਦੀ ਸਰਕਾਰ ਬਣੀ, ਹੈ ਨਾ।
ਹੂੰ, ਹੂੰ। ਹੂੰ, ਹੂੰ। ਜੀ।
ਉੱਨੀ ਚ ਜੇਕਰ ਅੰਦਰ ਵੀ ਸੀ ਤਾਂ ਵੀ ਮੰਤਰੀ, ਸੰਤਰੀ, ਸਾਬਕਾ ਐਮਐਲਏ, ਮੌਜੂਦਾ ਐਮਐਲਏ, ਟਿਕਟ ਲੈਣ ਵਾਲੇ, ਹੈ ਨਾ, ਡੇਰੇ ਤੱਕ ਪਹੁੰਚ ਕਰਦੇ ਰਹੇ ਤੇ ਡੇਰੇ ਰਾਹੀਂ ਸੁਨੇਹਾ ਅੰਦਰ ਜਾਂਦਾ ਰਹੇ, ਤੇ ਉਹਦਾ ਫਾਇਦਾ ਵੀ ਮਿਲਿਆ ਉਹਨਾਂ ਨੂੰ,
ਹੂੰ। ਹੂੰ, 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 ਹੂੰ।
ਠੀਕ ਹੈ। ਤੇ ਹੁਣ ਠੀਕ ਹੈ, ਲੋਕ ਸਭਾ ਚੋਣਾਂ ਦੇ ਦੌਰਾਨ ਨਹੀਂ ਮਿਲੀ, ਹੈ ਨਾ, ਪਰ ਜਿੰਨਾ ਕੁ ਅਗਲਾ ਕੰਮ ਕਰ ਸਕਦੀ ਉਹਨਾਂ ਕੁ ਕੀਤਾ ਤੇ ਉਹਨਾਂ ਕੁ ਹੋਇਆ ਵੀ।
ਹੂੰ।
ਹੁਣ ਕਹਿੰਦੇ ਜੀ ਵਿਧਾਨ ਸਭਾ ਚੋਣਾਂ ਤੇ ਜ਼ਿਆਦਾ ਲੋੜ ਹੈ, ਫਿਰ ਪੈਰੋਲ ਤੇ ਬਾਹਰ ਲਿਆਂਦਾ। ਹੁਣ ਜਿਹੜੀਆਂ ਪੈਰੋਲ ਤੇ ਚੋਣਾਂ ਨਾਲੋਂ ਨਾਲ ਚੱਲਦੀਆਂ, ਉਹਦਾ ਅੰਦਾਜ਼ਾ ਤੁਸੀਂ ਇਸ ਗੱਲ ਤੋਂ ਲਾਓ ਕਿ ਦਸ ਵਾਰ ਪੈਰੋਲ ਮਿਲੀ ਹੈ।
ਹੂੰ, ਜੀ। ਅੱਛਾ, ਠੀਕ ਹੈ ਜੀ।
ਪਹਿਲੀ ਪੈਰੋਲ ਚੌਵੀ ਅਕਤੂਬਰ ਵੀਹ ਸੌ ਵੀਹ ਨੂੰ ਮਿਲੀ ਇੱਕ ਦਿਨ ਦੀ, ਫਿਰ ਇੱਕੀ ਮਈ ਵੀਹ ਸੌ ਇੱਕੀ ਨੂੰ ਪੈਰੋਲ ਮਿਲੀ ਇੱਕ ਦਿਨ ਦੀ, ਫਿਰ ਵੀਹ ਸੌ ਬਾਈ ਚੜ੍ਹਦੇ ਹੀ ਮਿਹਰਬਾਨੀਆਂ ਦਾ ਰਾਹ ਖੁੱਲ੍ਹ ਗਿਆ।
ਹੂੰ, ਹੂੰ। ਹੂੰ, ਹੂੰ। ਹੂੰ।
ਸੱਤ ਫਰਵਰੀ ਵੀਹ ਸੌ ਬਾਈ ਨੂੰ ਇੱਕੀ ਦਿਨਾਂ ਦੀ ਪੈਰੋਲ, ਜੂਨ ਵੀਹ ਸੌ ਬਾਈ ਚ ਪੂਰੀ ਇੱਕ ਮਹੀਨੇ ਦੀ ਪੈਰੋਲ, ਅਕਤੂਬਰ ਵੀਹ ਸੌ ਬਾਈ ਚ ਚਾਲੀ ਦਿਨਾਂ ਦੀ ਪੈਰੋਲ, ਵੀਹ ਸੌ ਬਾਈ ਚ ਤਿੰਨ ਵਾਰ ਪੈਰੋਲ, ਤੇ ਵੀਹ ਸੌ ਤੇਈ ਚੜ੍ਹਦੇ ਹੀ ਫਿਰ ਇੱਕੀ ਜਨਵਰੀ ਵੀਹ ਸੌ ਤੇਈ ਨੂੰ ਚਾਲੀ ਦਿਨਾਂ ਦੀ ਪੈਰੋਲ, ਵੀਹ ਜੁਲਾਈ ਵੀਹ ਸੌ ਤੇਈ ਨੂੰ ਤੀਹ ਦਿਨਾਂ ਦੀ ਪੈਰੋਲ, ਨਵੰਬਰ ਵੀਹ ਸੌ ਤੇਈ ਚ ਉਨੱਤੀ ਦਿਨਾਂ ਦੀ ਪੈਰੋਲ, ਆ ਤੇਈ ਚ ਫਿਰ ਤਿੰਨ ਵਾਰ ਪੈਰੋਲ, ਨਵੰਬਰ ਤੋਂ ਬਾਅਦ ਜਨਵਰੀ ਵੀਹ ਸੌ ਚੌਵੀ ਚੜ੍ਹਦੇ ਹੀ ਫਿਰ ਪੈਰੋਲ, ਉੱਨੀ ਜਨਵਰੀ ਵੀਹ ਸੌ ਚੌਵੀ ਨੂੰ ਸੱਠ ਦਿਨਾਂ ਦੀ ਪੈਰੋਲ,
ਹੂੰ। ਹੂੰ, ਹੂੰ, ਹੂੰ। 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 ਹੂੰ, ਹੂੰ। ਅੱਛਾ।
ਤੇ ਹੁਣ ਬਾਰਾਂ ਅਗਸਤ ਨੂੰ ਇੱਕੀ ਦਿਨਾਂ ਦੀ ਪੈਰੋਲ। ਆਹ ਦਸ ਵਾਰ ਪੈਰੋਲ ਮਿਲੀ ਆ, ਤੇ ਇਹਨਾਂ ਦਸ ਵਾਰ ਚੋਂ ਛੇ ਵਾਰ ਚੋਣਾਂ ਸੀ,
ਹੂੰ।
ਸਿੱਧੀਆਂ ਚੋਣਾਂ ਨਾਲ ਜੁੜਦਾ ਸੰਬੰਧ। ਪੰਜਾਬ ਵਿਧਾਨ ਸਭਾ ਦੀਆਂ ਚੋਣਾਂ ਤੇ ਡੇਰਾ ਸਿਰਸਾ ਮੁਖੀ ਨੂੰ ਫਰਵਰੀ ਵੀਹ ਸੌ ਬਾਈ ਚ ਇੱਕੀ ਦਿਨਾਂ ਦੀ ਪੈਰੋਲ।
ਜੀ।
ਹਰਿਆਣਾ ਨਗਰ ਨਿਗਮ ਦੀਆਂ ਚੋਣਾਂ ਜੂਨ ਵੀਹ ਸੌ ਬਾਈ ਚ ਬਾਬੇ ਨੂੰ ਤੀਹ ਦਿਨਾਂ ਦੀ ਪੈਰੋਲ।
ਹੂੰ।
ਆਦਮਪੁਰ ਉਪ ਚੋਣ ਜਲੰਧਰ ਤੇ ਅਕਤੂਬਰ ਵੀਹ ਸੌ ਬਾਈ ਚ ਬਾਬੇ ਨੂੰ ਚਾਲੀ ਦਿਨਾਂ ਦੀ ਪੈਰੋਲ। ਹਰਿਆਣਾ ਦੀਆਂ ਪੰਚਾਇਤੀ ਚੋਣਾਂ ਜੁਲਾਈ ਵੀਹ ਸੌ ਤੇਈ ਚ ਬਾਬੇ ਨੂੰ ਤੀਹ ਦਿਨਾਂ ਦੀ ਪੈਰੋਲ, ਹੈ ਨਾ।
ਹੂੰ, ਹੂੰ। ਹੂੰ, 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 ਹੂੰ।
ਰਾਜਸਥਾਨ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਨਵੰਬਰ ਵੀਹ ਸੌ ਤੇਈ ਚ ਬਾਬੇ ਨੂੰ ਉਨੱਤੀ ਦਿਨਾਂ ਦੀ ਪੈਰੋਲ।
ਹੂੰ।
ਹਰਿਆਣਾ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਅਗਸਤ ਦੇ ਵਿੱਚ ਬਾਬੇ ਨੂੰ ਹੁਣ ਇੱਕੀ ਦਿਨਾਂ ਦੀ ਪੈਰੋਲ। ਸੋ ਕਦੇ ਵੀ ਐਲਾਨ ਹੋ ਸਕਦਾ ਹਰਿਆਣਾ ਦੀ ਚੋਣਾਂ ਦਾ, ਤੇ ਬਾਬੇ ਨੇ ਆਉਂਦੇ ਹੀ ਕਹਿਤਾ ਕਿ ਬਈ ਜਿਹਦੀ ਜਿਹਨੂੰ ਜਿਹਨੂੰ ਜ਼ਿੰਮੇਵਾਰ ਤੇ ਸੇਵਾਦਾਰ ਜੋ ਕਹਿਣਗੇ ਉਹ ਸੇਵਾ ਨਿਭਾਉਣੀ ਹੈ।
ਪੈਰੋਲ, ਬਿਲਕੁਲ। ਹੂੰ। ਹੂੰ, ਜੀ, ਬਿਲਕੁਲ, ਬਿਲਕੁਲ। ਪਰ ਇਹ ਸਮਾਜ ਨੇ ਵੀ ਸੋਚਣਾ, ਪਿਛਲੇ ਵਾਰੀ ਤਾਂ ਇਹ ਵੀ ਚਰਚਾ ਚੱਲੀ ਸੀਗੀ ਕਿ ਜਿਹੜਾ ਡੇਰੇ ਦਾ ਸਿਆਸੀ ਵਿੰਗ ਆ ਉਹ ਪੰਜਾਬ ਦੇ ਵਿੱਚ ਕਿਸਾਨੀ ਅੰਦੋਲਨ ਐਡਾ ਤਾਂ ਆਪਣੇ ਆਪ 'ਚ ਅਸਰਅੰਦਾਜ਼ ਸੀਗਾ ਵੀ ਉਹ ਲੋਕਾਂ ਨੇ ਉਹਦੀ ਪਰਵਾਹ ਹੀ ਨਹੀਂ ਕੀਤੀ, ਵੋਟਰਾਂ ਨੇ ਉਸ ਚੀਜ਼ ਦੀ ਪਰਵਾਹ ਹੀ ਨਹੀਂ ਕੀਤੀ ਕਿਉਂਕਿ ਪੰਜਾਬ ਦੇ ਵਿੱਚ ਇੱਕ ਹਨੇਰੀ ਚੱਲ ਰਹੀ ਸੀਗੀ। ਪਰ ਕਿੰਨਾ ਕੁ ਚਿਰ ਸ਼ਰਮਾ ਜੀ ਇੱਕ ਬੰਦਾ ਇੱਕ ਵਿਅਕਤੀ ਵਿਸ਼ੇਸ਼ ਆ ਉਹ ਆਪਣਾ ਇਕੱਠ ਦਿਖਾ ਕੇ ਤੇ ਉਹ ਕਾਨੂੰਨ ਦੀਆਂ ਚੋਰ ਮੋਰੀਆਂ ਦਾ ਜਾਂ ਸਿਆਸੀ ਜੋ ਉਹਦੀ ਉਹਦਾ ਮਰਤ ਰੁਤਬਾ ਮਰਤਬਾ ਜੋ ਸਿਆਸਤਦਾਨ ਮੰਨਦੇ ਉਹਦਾ ਲਾਹਾ ਲੈਂਦਾ ਰਹੂਗਾ।
ਨਹੀਂ, ਇਹ ਪ੍ਰਕਿਰਿਆ ਤੁਸੀਂ ਇਸ ਕਦਰ ਨਾਲ ਸਮਝੋ ਕਿ ਅਦਾਲਤ ਨੇ ਕਿਸੇ ਵਿਅਕਤੀਆਂ ਨੂੰ ਕਿਸੇ ਮਾਮਲਿਆਂ 'ਚ ਦੋਸ਼ੀ ਕਰਾਰ ਦਿੱਤਾ,
ਹੂੰ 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 ਹੂੰ
ਉਹਨਾਂ ਨੂੰ ਸਜ਼ਾ ਮਿਲ ਗਈ ਤੇ ਅਦਾਲਤ ਦੀ ਨਜ਼ਰ 'ਚ ਜੇ ਉਹ ਸਜ਼ਾ ਚਾਰ ਸਾਲ ਦੀ, ਪੰਜ ਸਾਲ ਦੀ, ਅੱਠ ਸਾਲ ਦੀ, ਦਸ ਸਾਲ ਦੀ ਹੈ, ਤਾਂ ਉਹ ਤੋਂ ਬਾਅਦ ਉਹ ਤੋਂ ਬਾਅਦ ਉਹਦੀ ਰਿਹਾਈ ਦਾ ਹੱਕ ਹੈ।
ਜੀ। ਜਿੰਨੀ ਵੀ ਬਣੂ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਪਰ ਇਹ ਕਹਿ ਕੇ ਇਹੀ ਸਰਕਾਰਾਂ ਕਿ ਕਿ ਸਮਾਜ ਲਈ ਖਤਰਾ ਹੈ ਜੀ,
ਹੂੰ
ਉਸ ਨੂੰ ਸਜ਼ਾ ਪੂਰੀ ਹੋਣ ਤੋਂ ਬਾਅਦ ਵੀ ਬਾਹਰ ਨਹੀਂ ਆਉਣ ਦੇ ਰਹੇ, ਚਾਹੇ ਉਹ ਬੰਦੀ ਸਿੰਘਾਂ ਦਾ ਮਾਮਲਾ, ਚਾਹੇ ਹੋਰਨਾਂ ਸੂਬਿਆਂ ਦੇ ਵਿੱਚ ਬੰਦ ਹੋਰ ਕੈਦੀ ਨੇ,
ਹੂੰ। ਹਾਂਜੀ ਹਾਂਜੀ, ਕਈ ਸਿਆਸੀ ਕੈਦੀ ਵੀ ਹੈਗੇ ਜੀ।
ਹੈਨਾ। ਮਤਲਬ ਇਹ ਸਾਰੀ ਪ੍ਰਕਿਰਿਆ ਇੱਕ ਪਾਸੇ ਜਿਹੜੇ ਬੰਦੇ ਦੇ ਉੱਤੇ ਬਲਾਤਕਾਰਾਂ ਦੇ ਵਿੱਚ ਉਸ ਨੂੰ ਅਦਾਲਤ ਨੇ ਦੋਸ਼ੀ ਕਰਾਰ ਦੇ ਕੇ ਸਜ਼ਾ ਦਿੱਤੀ ਹੋਵੇ, ਜਿਹਨੂੰ ਕਤਲ ਦੇ ਮਾਮਲੇ 'ਚ ਦੋਸ਼ੀ ਕਰਾਰ ਦੇ ਕੇ ਸਜ਼ਾ ਦਿੱਤੀ ਹੋਵੇ, ਉਹ ਪੈਰੋਲ ਤੇ ਬਾਹਰ ਆਉਂਦਾ, ਉਹ ਸਮਾਜ ਲਈ ਖਤਰਾ ਨਹੀਂ?
ਹੂੰ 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 ਜੀ ਬਿਲਕੁਲ।
ਇਹ ਦੋਹਰੀ ਧਾਰਨਾ, ਉਹਨੂੰ ਬਾਰ-ਬਾਰ ਪੈਰੋਲ ਹੈ।
ਹੂੰ ਉਹਨੂੰ ਵਾਰ-ਵਾਰ
ਸੋ ਇਸ ਲਈ ਇਹ ਸਮਝ ਆਉਂਦਾ ਕਿ ਇਹ ਰਾਜਨੀਤਿਕ ਲਾਹੇ ਲਈ ਸਾਰੀ ਪ੍ਰਕਿਰਿਆ, ਇਹ ਇਹ ਨਿੱਜੀ ਹਿੱਤ ਜੁੜੇ ਨੇ ਸਿਆਸਤ ਦੇ, ਇਹਨਾਂ ਨੂੰ ਕੋਈ ਸਮਾਜ ਤੋਂ ਮਤਲਬ ਨਹੀਂ, ਕੋਈ ਧਰਮ ਤੋਂ ਮਤਲਬ ਨਹੀਂ, ਹੈ ਨਾ, ਕੋਈ ਇਕਸਾਰਤਾ ਕਾਨੂੰਨ ਤੋਂ ਮਤਲਬ ਨਹੀਂ, ਸਿਰਫ ਇਹਨਾਂ ਨੂੰ ਕੁਰਸੀ ਤੋਂ ਮਤਲਬ ਹੈ।
ਨਾਲੇ ਉਹ ਹਾਂਜੀ। ਹੂੰ ਹੂੰ। ਨਾ ਨਾ। ਹੂੰ ਹੂੰ ਨਾ ਨਾ। ਜੀ ਬਿਲਕੁਲ। ਸ਼ਰਮਾ ਜੀ, ਇਹਨਾਂ ਖਾਸ ਖਬਰਾਂ ਤੇ ਖਾਸ ਜਾਣਕਾਰੀਆਂ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।